ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਜੀ ਕੇਪੀ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਕੀ ਰਣਨੀਤੀ ਹੈ। ਚੋਣਾਂ, ਲੋਕ ਸਭਾ ਦੀ ਚੋਣ ਜਿਹੜੀ ਹੈ ਇਸ ਵੇਲੇ ਉਹ ਲੜ ਰਹੇ ਨੇ ਤੇ ਲੋਕ ਜਲਸਿਆਂ ਦੇ ਵਿੱਚ ਅੱਜ ਪਹੁੰਚੇ ਹੋਏ ਨੇ। ਫੁੱਲੜੀਵਾਲ ਦੇ ਵਿੱਚ ਇੱਕ ਸੁਖਵਿੰਦਰ ਮੋਮਨ ਦੇ ਘਰ ਇੱਕ ਬਹੁਤ ਭਾਰੀ ਇਕੱਠ ਜਿਹੜਾ ਉਹ ਕੀਤਾ ਗਿਆ ਤੇ ਅੱਜ ਅਸੀਂ ਉੱਥੇ ਹੀ ਬੈਠੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੇਪੀ ਸਾਹਿਬ, ਤੁਹਾਡਾ ਸਵਾਗਤ ਹੈ ਪਹਿਲਾਂ ਤਾਂ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਕੇਪੀ ਸਾਹਿਬ, ਤੁਸੀਂ ਇੱਕ ਖਾਸ ਅਪੀਲ ਕੀਤੀ ਕਿ ਮੇਰਾ ਚੋਣ ਨਿਸ਼ਾਨ ਇਸ ਵਾਰੀ ਪੰਜਾ ਨਹੀਂ ਹੈ, ਮੇਰਾ ਚੋਣ ਨਿਸ਼ਾਨ ਇਸ ਵਾਰੀ ਤੱਕੜੀ ਹੈ। ਇਹ ਕੀ ਕਾਰਨ ਜਿਹੜਾ ਤੁਹਾਨੂੰ ਇਹ ਅਪੀਲ ਕਰਨੀ ਪਈ ਹੈ?
ਦੇਖੋ, ਗੱਲ ਇਹ ਹੈ ਕਿ ਇਹ ਮੇਰੇ ਸਾਰੇ ਜਾਣੇ ਪਛਾਣੇ ਪਰਿਵਾਰ ਦੇ ਮੈਂਬਰ ਹੈ ਔਰ ਕਿਉਂਕਿ ਮੈਂ ਇਸ ਕਰਕੇ ਅਪੀਲ ਕੀਤੀ ਹੈ ਕਿ 50 ਸਾਲ ਹੋ ਗਏ ਸਾਨੂੰ ਇੱਥੇ ਵੋਟਾਂ ਲੈਣ ਤੇ ਆ ਤੇ ਲੋਕਾਂ ਨੂੰ ਮਤਲਬ ਆਦਤ ਇੱਕ ਕਿਸਮ ਦੀ ਜਿਹੜੀ ਆ ਹੋ ਗਈ ਹੈ। ਇਸ ਕਰਕੇ ਮੈਂ ਬੀਬੀਆਂ ਨੂੰ ਦੱਸਿਆ ਵੀ ਤੁਸੀਂ ਵੋਟ ਤਾਂ ਮੈਨੂੰ ਹੀ ਪਾਉਣੀ ਆ, ਕਿਤੇ ਭੁੱਲ ਕੇ ਇਹ ਨਾ ਹੋਵੇ ਵੀ ਕਿਤੇ ਜਿਹੜੀ ਤੱਕੜੀ ਦੀ ਬਜਾਏ ਤੁਸੀਂ ਪਹਿਲੇ ਵਾਲੇ ਦੇ ਉੱਤੇ ਪਾ ਲਓ। ਚਲੋ, ਇਸ ਕਰਕੇ ਮੈਂ ਸਮਝਦਾ ਕਿ ਲੋਕਾਂ ਦਾ ਪਿਆਰ ਆ ਸਾਡੇ ਨਾਲ। ਕੋਈ ਅੱਜ ਦੇ ਅਸੀਂ ਨਵੇਂ ਨਹੀਂ ਗੇ। ਪਿਛਲੇ 50 ਸਾਲ ਤੋਂ, ਮੇਰੇ ਪਿਤਾ ਜੀ ਤੋਂ ਲੈ ਕੇ ਹੁਣ ਤੱਕ ਅਸੀਂ ਅਨੇਕਾਂ ਇਲੈਕਸ਼ਨ ਲੜੇ ਆ ਔਰ ਹਮੇਸ਼ਾ ਹੀ ਫੁੱਲੜੀਵਾਲ ਹੋ ਗਿਆ, ਕਾਦੀਆਂ ਵਾਲੀ ਹੋ ਗਈ, ਇਹ ਪਿੰਡ ਜਿਹੜੇ ਆ ਸਾਡੇ ਆਪਣੇ ਪਿੰਡ ਆ, ਕਿਉਂਕਿ ਸਾਡਾ ਜੱਦੀ ਪਿੰਡ ਮਿੱਠਾਪੁਰ ਆ, ਨਾਲ ਹੀ ਵਾਕਿੰਗ ਡਿਸਟੈਂਸ ਤੇ ਫੁੱਲੜੀਵਾਲ ਆ, ਕਾਦੀਆਂ ਵਾਲੀ ਆ, ਬਾਕੀ ਦੇ ਸਾਰੇ ਪਿੰਡ ਆ। ਔਰ ਸਾਡੇ ਬਜ਼ੁਰਗਾਂ ਤੋਂ ਜਿਹੜਾ ਇਸ ਪਿੰਡਾਂ ਦੇ ਨਾਲ ਪਿਆਰ ਚੱਲਦਾ ਰਿਹਾ ਔਰ ਪਿੰਡਾਂ ਵਾਲੇ ਬਹੁਤ ਪਿਆਰ ਕਰਦੇ ਨੇ।
ਹਰ ਕੋਈ ਵਾਕਫ ਹੈ, ਬਿਲਕੁਲ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਮੁਹਤਾਜ ਨਹੀਂ ਹੈ। ਕੇਪੀ ਸਾਹਿਬ, ਬੜਾ ਅਰਸਾ ਜਿਹੜਾ ਤੁਸੀਂ ਕਾਂਗਰਸ ਦੇ ਵਿੱਚ ਗੁਜ਼ਾਰਿਆ, ਪ੍ਰਧਾਨਗੀਆਂ ਤੋਂ ਲੈ ਕੇ ਕੈਬਨਿਟ ਮਿਨਿਸਟਰ, ਐਮਪੀ ਵੀ ਰਹੇ ਹੋ। ਅੱਜ ਤੁਹਾਨੂੰ ਜਿਹੜਾ ਕਾਂਗਰਸ ਨੇ ਦਰਕਿਨਾਰ ਕਰਤਾ ਜਾਂ ਤੁਸੀਂ ਕਾਂਗਰਸ ਦਾ ਜਿਹੜਾ ਪੱਲਾ ਛੱਡ ਕੇ ਸ਼੍ਰੋਮਣੀ ਅਕਾਲੀ ਦਲ, ਕੀ ਕਾਰਨ ਕੀ ਰਹੇ ਇਹੋ ਜਿਹੇ, ਕੀ ਅੰਦਰੂਨੀ ਇਹੋ ਜਿਹੀਆਂ ਗੱਲਾਂ ਰਹੀਆਂ ਜਿਹੜਾ ਕਿ ਤੁਹਾਨੂੰ ਅੱਜ ਅਕਾਲੀ ਦਲ ਵਿੱਚ ਜਿਹੜਾ ਉਮੀਦਵਾਰ ਬਣ ਕੇ ਅੱਜ ਅਕਾਲੀ ਦਲ ਵੱਲੋਂ ਜਿਹੜੇ ਕਿ ਚੋਣ ਲੜ ਰਹੇ?
ਦੇਖੋ, ਮੈਂ 2009 ਤੋਂ 14 ਤੱਕ ਮੈਂ ਜਲੰਧਰ ਪਾਰਲੀਮੈਂਟ ਦਾ ਮੈਂਬਰ ਰਿਹਾ। 14 ਦੇ ਵਿੱਚ ਮੈਨੂੰ ਪਾਰਟੀ ਨੇ ਕਿਹਾ ਤੁਸੀਂ ਹੁਸ਼ਿਆਰਪੁਰ ਜਾ ਕੇ ਇਲੈਕਸ਼ਨ ਲੜੋ, ਮੈਂ ਲੜ ਲਿਆ। ਮੋਦੀ ਸਾਹਿਬ ਦੀ ਉਸ ਵੇਲੇ ਵੇਵ ਸੀ, ਮੈਂ ਥੋੜ੍ਹੀਆਂ ਵੋਟਾਂ ਤੇ ਹਾਰ ਗਿਆ। ਉਸ ਤੋਂ ਬਾਅਦ ਪਾਰਟੀ ਨੇ ਕੋਈ ਪਕੜ ਨਹੀਂ ਕੀਤੀ। ਅਗਲਾ ਇਲੈਕਸ਼ਨ ਆ ਗਿਆ 2017 'ਚ, ਮੈਂ ਜਲੰਧਰ ਵੈਸਟ ਤੋਂ, ਜਿਹੜਾ ਪਹਿਲਾਂ ਸਾਊਥ ਸੀ ਫਿਰ ਵੈਸਟ ਹੋ ਗਿਆ, ਉੱਥੋਂ ਮੰਗੀ ਟਿਕਟ, ਮੈਨੂੰ ਚੱਕ ਕੇ ਆਦਮਪੁਰ ਤੋਂ ਦੇ ਦਿੱਤੀ। ਆਹ 2022 ਦੇ ਵਿੱਚ ਫਿਰ ਮੈਂ ਜਲੰਧਰ ਵੈਸਟ ਤੋਂ ਟਿਕਟ ਮੰਗੀ, ਮੈਨੂੰ ਫੇਰ ਕਿਹਾ ਤੁਸੀਂ ਨਹੀਂ, ਆਦਮਪੁਰ ਤੋਂ ਲੜਨਾ। ਆਦਮਪੁਰ ਤੋਂ ਵੀ ਬੜੇ ਬੁਰੀ ਤਰੀਕੇ ਦੇ ਨਾਲ 2:45 ਵਜੇ ਮੇਰੀ ਟਿਕਟ ਜਿਹੜੀ ਹੈ, ਰਿਟਰਨਿੰਗ ਅਫਸਰ ਕੋਲ ਮੈਂ ਬੈਠਾ ਸੀ, ਆਪਣੇ ਪੇਪਰ ਫਾਈਲ ਕਰ ਰਿਹਾ ਸੀ ਔਰ ਇਹਨਾਂ ਨੇ ਮੇਰਾ ਜਿਹੜਾ ਸਿੰਬਲ ਲੈਟਰ ਚੁੱਕ ਕੇ ਉਸ ਵਿਅਕਤੀ ਨੂੰ ਦਿੱਤਾ ਜਿਹੜਾ ਕਿ 10 ਦਿਨ ਪਹਿਲਾਂ ਹਾਲੇ ਬੀਐਸਪੀ ਦੇ ਵਿੱਚੋਂ ਆਇਆ ਸੀ। ਤੋ ਇਹਦਾ ਮਤਲਬ ਜਿਹੜੇ ਟਰਾਈਡ ਐਂਡ ਟੈਸਟਡ ਜਿਹੜੇ ਤੁਹਾਡੇ ਪਰਿਵਾਰ ਆ, ਬੰਦੇ ਆ, ਉਹਨਾਂ ਨੂੰ ਤੁਸੀਂ ਛੱਡ ਕੇ ਨਵੇਂ ਨਵੇਂ ਬੰਦਿਆਂ ਨੂੰ ਤੁਸੀਂ ਲਿਆ ਰਹੇ ਹੋ। ਮੈਨੂੰ ਇਸ ਗੱਲ ਦਾ ਵੀ ਮਲਾਲ ਨਹੀਂ ਕਿ ਨਵਾਂ ਆਇਆ, ਨਵੇਂ ਆਉਣੇ ਚਾਹੀਦੇ ਨੇ, ਲੇਕਿਨ ਇਸ ਤਰੀਕੇ ਦੇ ਨਾਲ ਨਹੀਂ ਕਿਸੇ ਨੂੰ ਤੁਸੀਂ ਰਿਟਰਨਿੰਗ ਅਫਸਰ ਕੋਲ ਭੇਜ ਕੇ ਉਹਦੀ ਜਲਾਲਤ ਕਰੋ, ਇਹ ਮੈਨੂੰ ਬੜਾ ਦੁਖਦਾਈ ਲੱਗਾ।
ਜੀ।
ਕਿਹਾ ਜਾਂਦਾ ਕਿ ਚਰਨਜੀਤ ਚੰਨੀ ਜਿਹੜੇ ਸਾਬਕਾ ਰਿਸ਼ਤੇਦਾਰ ਵੀ ਨੇ, ਤੇ ਉਹ ਕਹਿੰਦੇ ਇੱਕ ਉਚੇਚੇ ਤੌਰ ਤੇ ਤੁਹਾਡੇ ਕੋਲ ਘਰ ਵੀ ਗਏ, ਤੁਹਾਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ, ਤੇ ਉਹਨਾਂ ਨੇ ਕਿਹਾ ਵੀ ਇਹ ਵੀ ਕਿਆਸਰਾਈਆਂ ਲਗਾਈਆਂ ਕਿ ਵੈਸਟ ਹਲਕੇ ਦੀ ਜਿਹੜੀ ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਊਗੀ ਉਹਦੀ ਟਿਕਟ ਦੇਣ ਦੀ ਵੀ ਆਫਰ ਕੀਤੀ ਸੀ, ਪਰ ਫਿਰ ਵੀ ਤੁਸੀਂ ਅਕਾਲੀ ਦਲ ਦੇ ਵਿੱਚ ਆਉਣਾ ਜਿਹੜਾ ਉਹ ਵਧੀਆ ਸੀ।
ਨਹੀਂ, ਕੋਈ ਨਹੀਂ। ਦੇਖੋ, ਗੱਲ ਇਹ ਹੈ, ਜਦੋਂ ਮੈਂ ਮਨ ਬਣਾ ਲਿਆ ਵੀ 10 ਸਾਲ, 12 ਸਾਲ ਦੀ ਜਲਾਲਤ ਤੋਂ ਬਾਅਦ ਮੈਂ ਇਸ ਪਾਰਟੀ ਦੇ ਵਿੱਚ ਨਹੀਂ ਰਹਿਣਾ, ਕਿਉਂਕਿ ਇਹ ਪਾਰਟੀ ਜਿਹੜੀ ਹੈ ਕਾਂਗਰਸ ਜਿਹੜੀ, ਜਿਹਨੇ ਸ਼ਹੀਦਾਂ ਦੀ ਅਪਮਾਨ ਕੀਤਾ, ਮੇਰੇ ਪਿਤਾ ਜੀ ਨੇ ਸ਼ਹਾਦਤ ਦਿੱਤੀ, ਉਹਨਾਂ ਦੇ ਪਰਿਵਾਰ ਨੂੰ ਇਹਨਾਂ ਨੇ ਇਗਨੋਰ ਕੀਤਾ। ਚੌਧਰੀ ਜਗਤ ਰਾਮ ਜੀ ਦਾ ਉਹਨਾਂ ਨੇ ਸ਼ਹਾਦਤ ਦਿੱਤੀ, ਉਹਨਾਂ ਦੇ ਪਰਿਵਾਰ ਨੂੰ ਅੱਜ ਕੋਈ ਪੁੱਛ ਨਹੀਂ ਰਿਹਾ। ਈਵਨ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਬਿੱਟੂ ਜੀ, ਉਹ ਬੀਜੇਪੀ ਦੇ ਵਿੱਚ ਚਲੇ ਗਏ। ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਆ, ਜਿਸ ਤਰੀਕੇ ਨਾਲ ਉਹਨਾਂ ਨਾਲ ਅੱਜ ਹੋ ਰਿਹਾ ਹੈ, ਪਾਰਟੀ ਕਰ ਰਹੀ ਹੈ, ਮੈਂ ਸਮਝਦਾ ਕਿ ਇਹ ਸਮਝਦੇ ਨੇ ਕਿ ਸ਼ਾਇਦ ਇਹ ਲੋਕ ਜਿਹੜੇ ਆ, ਪਰਿਵਾਰਾਂ ਦੇ ਪਰਿਵਾਰ ਜਿਹੜੇ ਆ, ਸ਼ਾਇਦ ਇਹ ਲਾਇਬਿਲਟੀ ਬਣ ਗਏ ਆ, ਇਹਨਾਂ ਨੂੰ ਕੱਢੋ ਤੇ ਨਵੇਂ ਨਵੇਂ ਬੰਦੇ ਲਿਆਓ। ਵੈਸੇ ਵੀ ਰਾਜਨੀਤੀ ਦਾ ਕਲਚਰ ਜਿਹੜਾ ਉਹ ਬਦਲ ਚੁੱਕਾ ਹੈ। ਹੁਣ ਜਿਹੜੇ ਸ਼ਰੀਫ ਲੋਕ ਜਿਹੜੇ ਨੇ ਜਾਂ ਜਿਹੜੇ ਪੁਰਾਣੇ ਲੋਕ ਨੇ, ਉਹਨਾਂ ਨੂੰ ਪਾਰਟੀ ਜਿਹੜੀ ਹੈ ਇਹ ਯੋਗ ਨਹੀਂ ਸਮਝਦੀ। ਮੈਂ ਇਸ ਕਰਕੇ ਅਕਾਲੀ ਦਲ ਜੁਆਇਨ ਕੀਤਾ। ਮੈਨੂੰ ਕੋਈ ਇਹ ਨਹੀਂ ਸੀਗਾ ਕਿ ਬੀਜੇਪੀ ਵੱਲੋਂ ਕੋਈ ਆਫਰ ਨਹੀਂ ਸੀ ਜਾਂ ਆਮ ਆਦਮੀ ਪਾਰਟੀ ਵੱਲੋਂ ਨਹੀਂ। ਮੈਂ ਨੇਕ ਦਿਲ ਇਨਸਾਨ ਹਾਂ ਔਰ ਮੈਂ ਸਮਝਦਾ ਕਿ ਮੇਰੀ ਪਾਕ ਦਾਮਨ ਹੈ, ਮੈਨੂੰ ਨਾ ਈਡੀ ਦਾ ਡਰ, ਨਾ ਮੈਨੂੰ ਵਿਜੀਲੈਂਸ ਦਾ ਡਰ। ਇਸ ਕਰਕੇ ਮੈਂ ਅਕਾਲੀ ਦਲ ਨੂੰ ਜੁਆਇਨ ਕੀਤਾ ਤਾਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਮਜ਼ਬੂਤ ਪਾਰਟੀ ਹੈਗੀ ਹੈ ਔਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਵਾਸਤੇ ਅਕਾਲੀ ਦਲ ਨੇ ਕੰਮ ਕੀਤਾ ਔਰ ਮੈਂ ਵੀ ਸਮਝਦਾ ਕਿ ਇਸ ਪਾਰਟੀ ਦੇ ਵਿੱਚ ਆ ਕੇ ਮੈਨੂੰ ਕੰਮ ਕਰਨਾ ਚਾਹੀਦਾ।
ਮਹਿੰਦਰ ਸਿੰਘ ਕੇਪੀ ਨੂੰ ਇੱਕ ਸ਼ਰੀਫ ਲੀਡਰ ਜਿਹੜਾ ਉਹ ਪਹਿਲਾਂ ਤੋਂ ਹੀ ਗਿਣਿਆ ਜਾਂਦਾ ਰਿਹਾ, ਤੇ ਅੱਜ ਜਿਹੜੇ ਚਰਨਜੀਤ ਚੰਨੀ ਜਿਹੜੇ ਕਿ ਦੂਜੇ ਹਲਕਿਆਂ ਤੋਂ ਆ ਕੇ ਅੱਜ ਜਲੰਧਰ ਤੋਂ ਚੋਣ ਲੜ ਰਹੇ, ਤੁਹਾਡੇ ਰਿਸ਼ਤੇਦਾਰ ਵੀ ਨੇ, ਕਿ ਇਹੋ ਜਿਹੀ ਪਰਿਵਾਰਾਂ ਦੇ ਵਿੱਚ ਰਿਸ਼ਤੇਦਾਰਾਂ ਨੇ ਵੀ ਤੁਹਾਨੂੰ ਮਨਾਉਣੇ ਦੀ ਜਾਂ ਪ੍ਰੈਸ਼ਰਾਈਜ਼ ਕੀਤਾ ਹੋਊਗਾ, ਜਾਂ ਉੱਧਰੋਂ ਚੰਨੀ ਸਾਹਿਬ ਵੱਲੋਂ ਵੀ ਜਾਂ ਉੱਧਰੋਂ ਤੁਹਾਡੇ ਜੋ ਵੀ ਰਿਸ਼ਤੇਦਾਰੀ, ਤੇ ਕਦੇ ਲੱਗਾ ਨਹੀਂ ਕਿ ਮੇਰੇ ਦਰਾੜ ਜਿਹੜੀ ਹੈ ਇਹ ਵੀ?
ਨਹੀਂ, ਦੇਖੋ, ਗੱਲ ਇਹ ਆ, ਰਾਜਨੀਤੀ ਵਿਚਾਰਧਾਰਾ ਦੀ ਹੁੰਦੀ ਹੈ। ਮੈਂ ਕਾਂਗਰਸ ਦੇ ਵਿੱਚ ਰਿਹਾ, ਮੇਰੀ ਉਸ ਵੇਲੇ ਵਿਚਾਰਧਾਰਾ ਸੀ। ਮੈਂ ਜਿਸ ਤਰ੍ਹਾਂ ਦੱਸਿਆ ਕਿ ਮੈਨੂੰ ਇਹਨਾਂ ਨੇ ਬਹੁਤ ਮੇਰੀ ਹਿਊਮਿਲੇਟ ਕੀਤਾ, ਇਸ ਲਈ ਮੈਂ ਉਹ ਛੱਡ ਦਿੱਤੀ। ਮੈਂ ਅਕਾਲੀ ਦਲ ਦੀ ਵਿਚਾਰਧਾਰਾ ਅਪਣਾਈ ਹੈ ਔਰ ਅਕਾਲੀ ਦਲ ਦੀ ਜਿਹੜੀ ਵਿਚਾਰਧਾਰਾ ਹੈ ਉਹ ਪੰਜਾਬ ਪੰਜਾਬੀਅਤ ਵਾਸਤੇ ਹੈ, ਪੰਜਾਬ ਨੂੰ ਮਜ਼ਬੂਤ ਕਰਨ ਵਾਸਤੇ ਹੈ। ਗਰੀਬ ਦਬੇ ਕੁਚਲੇ ਲੋਕ ਜਿਹੜੇ ਨੇ, ਜਿਹੜੇ ਸਦੀਆਂ ਤੋਂ ਸਰਕਾਰਾਂ ਵੱਲ ਦੇਖਦੇ ਆ। ਆਹ ਹੁਣ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਬੀਬੀਆਂ ਦੀ ਗੱਲ ਜਿਹੜੀ ਚੱਲ ਰਹੀ ਸੀ ਕਿ ਇਹ ਸਰਕਾਰ ਜਿਹੜੀ ਹੈ ਸਾਨੂੰ ਨਾ ਆਟਾ ਦੇ ਰਹੀ ਹੈ, ਨਾ ਕਣਕ ਦੇ ਰਹੀ ਹੈ, ਹਜ਼ਾਰ ਹਜ਼ਾਰ ਰੁਪਈਆ ਜਿਹੜਾ ਉਹ ਨਹੀਂ ਮਿਲ ਰਿਹਾ, ਕਿਤੇ ਸਮਾਰਟ ਸਕੂਲ ਨਹੀਂ ਨਜ਼ਰ ਆ ਰਿਹਾ। ਸੋ ਇਸ ਕਰਕੇ ਅਕਾਲੀ ਦਲ ਵੇਲੇ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਗਰੀਬ ਲੋਕਾਂ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀਆਂ ਸੀ, ਜਿਹੜੀਆਂ ਹੌਲੀ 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 ਇਹ ਸਰਕਾਰ ਨੇ ਜਿਹੜੀਆਂ ਬੰਦ ਕਰ ਦਿੱਤੀਆਂ। ਤਾਂ ਮੈਂ ਸਮਝਦਾ ਕਿ ਜੇ ਲੋਕ ਸਭਾ ਦੇ ਵਿੱਚ ਅਕਾਲੀ ਦਲ ਨੂੰ ਇੱਥੇ ਜਿੱਤ ਪ੍ਰਾਪਤ ਹੁੰਦੀ ਹੈ ਤੇ ਜਿਹੜੀ ਪੰਜਾਬ ਦੀ ਸਰਕਾਰ ਨੂੰ ਇੱਕ ਬਹੁਤ ਵੱਡਾ ਧੱਕਾ ਲੱਗੇਗਾ।
ਮਹਿੰਦਰ ਸਿੰਘ ਕੇਪੀ ਐਮਪੀ ਬਣਦੇ ਨੇ ਤੇ ਜਲੰਧਰ ਦੇ ਇਹੋ ਜਿਹੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਸੋਚੇ ਹੋਏ ਨੇ ਕਿ ਇਹ ਕੰਮ ਬਹੁਤ ਜ਼ਰੂਰੀ ਨੇ, ਹੋਣੇ ਚਾਹੀਦੇ ਨੇ, ਹਲਕੇ ਦੇ ਕੰਮ ਜਿਹੜੇ ਆ ਇਹ ਬਹੁਤ ਜ਼ਰੂਰੀ, ਜਿਹੜੇ ਕਿ ਅੱਖੋਂ ਪਰੋਖੇ ਜਾਂ ਤੁਹਾਡੇ ਸਮੇਂ ਦੇ ਦੌਰਾਨ ਤੁਸੀਂ ਲੱਗਦਾ ਕਿ ਇਹ ਕੰਮ ਮੇਰੇ ਤੋਂ ਰਹਿ ਗਏ ਸਨ ਤੇ ਉਹ ਹਜੇ ਤੱਕ ਵੀ ਨਹੀਂ ਹੋਏ, ਉਹ ਇਹੋ ਜਿਹੇ ਕੋਈ ਕਿਹੜੇ ਕੰਮ ਤੁਹਾਡੇ ਚ?
ਦੇਖੋ, ਕਹਿਣ ਨੂੰ ਤੇ ਜਲੰਧਰ ਇੱਕ ਸਮਾਰਟ ਸਿਟੀ ਹੈ, ਕਿਤੇ ਕੋਈ ਸਮਾਰਟਨੈਸ ਨਜ਼ਰ ਨਹੀਂ ਆ ਰਹੀ। ਆ ਤੁਸੀਂ ਫੁੱਲੜੀਵਾਲ ਦੇ ਆਲੇ ਦੁਆਲੇ ਇੱਧਰੋਂ ਦੇਖੋ, ਹਨੇਰੀ ਚੱਲ ਰਹੀ ਸੀ, ਕਿੱਦਾਂ ਕੂੜਾ ਉੱਡ ਰਿਹਾ। ਤੇ ਜੇ ਇਦਾਂ ਦੇ ਜਿਹੜੇ ਹਾਲਾਤ ਦੇ ਵਿੱਚ ਕਿਸ ਤਰ੍ਹਾਂ ਲੋਕ ਜਿਹੜੇ ਆ ਇਸ ਵਾਤਾਵਰਨ 'ਚ ਰਹਿ ਸਕਦੇ ਨੇ? ਲੱਖਾਂ ਰੁਪਈਆ, ਕਰੋੜਾਂ ਰੁਪਈਆ ਕਹਿੰਦੇ ਆ ਸਾਨੂੰ, ਅਸੀਂ ਭਾਰਤ ਸਰਕਾਰ ਨੂੰ ਬੀਜੇਪੀ ਵਾਲੇ ਕਹਿੰਦੇ ਆ ਦਿੱਤਾ। ਤੁਸੀਂ ਇਹ ਦੱਸੋ, ਲੱਗਾ ਕਿੱਥੇ ਪੈਸਾ? ਔਰ ਜੇ ਕਿਸੇ ਨੇ ਘਪਲਾ ਕੀਤਾ, ਉਹਦੇ ਖਿਲਾਫ ਸਰਕਾਰਾਂ ਨੂੰ ਐਕਸ਼ਨ ਲੈਣਾ ਚਾਹੀਦਾ, ਜਿਹੜੀ ਇਹ ਸਰਕਾਰ ਜਿਹੜੀ ਆ ਉਹ ਨਹੀਂ ਲੈ ਪਾਈ। ਮਾਡਰਨ ਜਿਹੜਾ ਸਾਡਾ ਜ਼ਮਾਨਾ ਇਸ ਵੇਲੇ ਚੱਲ ਰਿਹਾ, ਜਲੰਧਰ ਦੇ ਵਿੱਚ ਆਲੇ ਦੁਆਲੇ ਐਕਸਪੈਂਸ਼ਨ ਹੋ ਰਹੀ ਹੈ, ਨਵੀਆਂ ਨਵੀਆਂ ਕਲੋਨੀਆਂ ਬਣ ਰਹੀਆਂ। ਆਹ ਜਿੰਨੇ ਵੀ ਪਿੰਡ ਸਾਰੇ ਆ, ਇਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਜ਼ਬਰਦਸਤੀ ਪਹਿਲੀ ਐਮਐਲਏ ਨੇ ਇਹਨਾਂ ਨੂੰ ਸ਼ਾਮਲ ਕੀਤਾ। ਹਾਲਾਂਕਿ ਪਿੰਡਾਂ ਦੇ ਲੋਕ, 12-13 ਪਿੰਡਾਂ ਦੇ ਲੋਕ ਨਹੀਂ ਚਾਹੁੰਦੇ ਸੀਗੇ ਕਿ ਸਾਡੇ ਪਿੰਡ ਜਿਹੜੇ ਆ ਸ਼ਹਿਰਾਂ ਜਾ ਕੇ, ਉਹਨਾਂ ਨੂੰ ਪਤਾ ਕਿ ਜੇ ਪਿੰਡ ਹੈ, ਪੰਚਾਇਤ ਹੈ ਤੇ ਅਸੀਂ ਆਪਣਾ ਕੁਝ ਸਵਾਰ ਸਕਦੇ ਹਾਂ। ਜੇ ਕਾਰਪੋਰੇਸ਼ਨ 'ਚ ਆ ਗਿਆ ਤੇ ਸਾਡਾ ਜਿਹੜਾ ਕੰਮ ਉਹ ਚੌਪਟ ਹੋ ਜਾਣਾ। ਅੱਜ ਇਹ 11-12 ਪਿੰਡ ਜਿਹੜੇ ਵਿਚਾਰੇ ਤਰਸ ਰਹੇ ਨੇ।
ਵੱਡਾ ਮੁਕਾਬਲਾ ਤੁਸੀਂ ਆਪਣੇ ਨਾਲ ਕਿਹਨੂੰ ਸਮਝਦੇ ਆ? ਆਪ ਦੇ ਪਵਨ ਟੀਨੂ ਨਾਲ, ਚਰਨਜੀਤ ਚੰਨੀ ਨਾਲ ਜਾਂ ਸੁਸ਼ੀਲ ਰਿੰਕੂ ਬੀਜੇਪੀ ਦੇ?
ਦੇਖੋ, ਹਲੇ ਇਲੈਕਸ਼ਨ ਸ਼ੁਰੂ ਹੋਣਾ ਆ।
ਬੀਐਸਪੀ ਵੀ ਜਿਹੜੀ
ਪੰਜ ਕੋਨਾ ਮੁਕਾਬਲਾ ਹੈ, ਪੰਜ ਪਾਰਟੀਆਂ ਲੜਨਗੀਆਂ ਘੱਟ ਤੋਂ ਘੱਟ। ਉਸ ਤੋਂ ਬਾਅਦ ਹਲੇ ਹੋਰ ਕੋਈ ਨਾ ਕੋਈ ਜੰਪ ਇਨ ਕਰ ਸਕਦਾ ਹੈ। ਇਸ ਕਰਕੇ ਹਲੇ ਪੇਪਰ ਨੋਮੀਨੇਸ਼ਨ ਫਾਈਲ ਹੋਣ ਤੋਂ ਬਾਅਦ ਐਗਜ਼ੈਕਟ ਪਿਕਚਰ ਪਤਾ ਲੱਗੇਗੀ। ਹਲੇ ਹਰ ਆਪਣੇ ਵੋਟਰਾਂ ਕੋਲ ਜਾ ਰਿਹਾ, ਲੋਕਾਂ ਦਾ ਇੱਕ ਮਾਹੌਲ ਬਣਾ ਰਿਹਾ ਇਲੈਕਸ਼ਨ ਵਾਲਾ। ਇਸ ਕਰਕੇ ਅਸੀਂ ਵੀ ਆਪਣੇ ਵੋਟਰਾਂ ਦੇ ਵਿੱਚ ਮਾਹੌਲ ਬਣਾਉਣ ਵਾਸਤੇ ਇੱਥੇ ਆਏ ਹਾਂ।
ਲੋਕਾਂ ਵਿੱਚ ਜਾ ਰਹੇ ਹੋ, ਵਿਚਰ ਰਹੇ ਹੋ, ਕਿਹੋ ਜਿਹਾ ਪਿਆਰ, ਕਿਹੋ ਜਿਹੀ ਤੁਹਾਨੂੰ ਲੋਕਾਂ ਵੱਲੋਂ ਪਿਆਰ?
ਲੋਕੀ ਬੜਾ ਪਿਆਰ ਕਰ ਰਹੇ ਨੇ, ਮਾਣ ਕਰ ਰਹੇ ਨੇ, ਸਤਿਕਾਰ ਕਰਦੇ ਨੇ, ਕਿਉਂ ਮੈਂ ਤਾਂ ਉਹਨਾਂ ਦਾ ਜਾਣਾ ਪਛਾਣਿਆ। ਕਿਸੇ ਦਾ ਮੈਂ ਬੱਚਿਆਂ ਵਰਗਾ ਆ, ਕਿਸੇ ਦਾ ਮੈਂ ਤਾਏ ਚਾਚੇ ਵਰਗਾ ਆ, ਕਿਸੇ ਦੇ ਮੈਂ ਮਤਲਬ ਭਰਾਵਾਂ ਵਰਗਾ ਆ। ਇਸ ਕਰਕੇ ਮੈਨੂੰ ਤੇ ਕੋਈ ਇੱਦਾਂ ਦੀ ਦਿੱਕਤ ਨਹੀਂ ਹੈ। ਲੋਕ ਜਿੱਥੇ ਜਾਂਦੇ ਬੜੇ ਬੜੇ ਪਿਆਰ ਕਰ ਰਹੇ ਨੇ। ਨਾ ਮੇਰੇ ਕੋਲ ਕੋਈ ਸਿਕਿਉਰਿਟੀ ਹੈ, ਨਾ ਮੇਰੇ ਕੋਲ ਕੋਈ ਹੋਰ ਹੈ। ਇਸ ਕਰਕੇ ਮੈਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਮੈਂ ਤਾਂ ਲੋਕਾਂ ਦਾ ਬੰਦਾ ਹਾਂ, ਲੋਕਾਂ ਦੇ ਵਿੱਚ ਹੀ ਰਿਹਾ ਤੇ ਲੋਕਾਂ 'ਚ ਹੀ ਰਹਿਣਾ।
ਇਹ ਸਨ ਸਾਡੇ ਨਾਲ ਅਕਾਲੀ ਦਲ ਦੇ, shromniakalidal ਦੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਕੇਪੀ। ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਦਾ ਜਿਹੜਾ ਕਿ ਸਿਪਾਹੀ ਬਣ ਕੇ ਅੱਜ ਅਕਾਲੀ ਦਲ ਦੀ ਟਿਕਟ ਤੇ ਮੈਂ ਚੋਣ ਲੜ ਰਿਹਾ ਤੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਮੈਂ ਬਹੁਤ ਅਰਸੇ ਤੋਂ ਕਾਂਗਰਸ ਵੱਲੋਂ ਜਿਹੜੀ ਚੋਣ ਲੜਦਾ ਰਿਹਾ ਤੇ ਬੱਚਾ ਬੱਚਾ ਜਾਂ ਜਿੰਨੇ ਵੀ ਸਾਰੇ ਇਹ ਲੋਕ ਮੇਰੇ ਆਪਣੇ ਲੋਕ ਨੇ, ਜਲੰਧਰ ਵਾਸੀ ਨੇ, ਉਹ ਸਿਰਫ ਇਹੀ ਜਾਣਦੇ ਨੇ ਕਿ ਮਹਿੰਦਰ ਸਿੰਘ ਕੇਪੀ ਕਾਂਗਰਸੀ ਹੈ ਤੇ ਪੰਜਾ ਚੋਣ ਨਿਸ਼ਾਨ ਹੈ। ਉਹ ਅੱਖਾਂ ਬੰਦ ਕਰਕੇ ਜਿਹੜੀ ਆ ਉਹ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾਉਂਦੇ ਰਹੇ ਨੇ। ਤੇ ਉਹਨਾਂ ਨੇ ਅਪੀਲ ਕੀਤੀ ਹੈ, ਖਾਸ ਤੌਰ ਤੇ ਜਿਸ ਵੀ ਜਲਸੇ ਵਿੱਚ ਜਾਂਦੇ ਨੇ ਤੇ ਅਪੀਲ ਕਰਦੇ ਖਾਸ ਤੌਰ ਤੇ ਨਜ਼ਰ ਆਉਂਦੇ ਨੇ ਬਜ਼ੁਰਗਾਂ ਨੂੰ ਕਿ ਮੇਰਾ ਇਸ ਵਾਰ ਜਿਹੜਾ ਚੋਣ ਨਿਸ਼ਾਨ ਹੈ ਉਹ ਤੱਕੜੀ ਹੈ, ਨਾ ਕਿ ਪੰਜਾ ਹੈ, ਤੇ ਤੁਸੀਂ ਖਿਆਲ ਰੱਖਣਾ ਹੈ, ਕਿਸੇ ਇਸ ਭੁਲੇਖੇ ਵਿੱਚ ਨਾ ਆ ਜਾਣਾ। ਤੇ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਰਹਿੰਦੇ ਕੰਮ ਮੇਰੇ ਸੇਵਾ ਦੌਰਾਨ ਰਹਿ ਗਏ ਸਨ, ਮੈਂ ਉਹ ਕੰਮ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰਾਂਗਾ। ਤੇ ਕੇਪੀ ਸਾਹਿਬ ਜਿਹੜੇ ਨੇ ਇੱਕ ਬਹੁਤ ਹੀ ਸਤਿਕਾਰ ਜਿਹੜਾ, ਬਹੁਤ ਹੀ ਪਿਆਰ ਇਹਨਾਂ ਨੂੰ ਜਿਹੜਾ ਇਹ ਇਲਾਕੇ ਦੇ ਵਿੱਚ ਦੇਖਿਆ ਜਾਂਦਾ ਹੈ। ਕੈਮਰਾਮੈਨ ਸੁਭਾਸ਼ ਸ਼ਰਮਾ ਦੇ ਨਾਲ Zero Line News ਤੋਂ ਦਵਿੰਦਰ ਕੁਮਾਰ।